ਵੀਨਾ ਵਰਮਾ ਜੀ ਦੀ ਕਹਾਣੀ ਸ਼ੁਗਰ ਡੈਡੀ ਦਾ ਅਗਲਾ ਭਾਗ। ਯਾਰ, ਰੋਜ਼-ਰੋਜ਼ ਘਰ ਦਾ ਖਾਣਾ ਖਾ ਕੇ ਬੰਦਾ ਊਈਂ ਬੋਰ ਹੋ ਜਾਂਦਾ ਏ। ਕਦੇ-ਕਦੇ ਸੁਆਦ ਬਦਲਣ ਲਈ ਬਾਹਰ ਵੀ ਜਾਣਾ ਚਾਹੀਦਾ, ਉਹ ਅਕਸਰ ਆਪਣੇ ਯਾਰਾਂ-ਦੋਸਤਾਂ ਦੀ ਮਹਿਫ਼ਲ 'ਚ ਕਹਿੰਦਾ ਸੀ। ਇੰਨਾ ਹੀ ਨਹੀਂ, ਆਪਣੇ ਯਾਰਾਂ-ਦੋਸਤਾਂ ਸਾਹਮਣੇ ਉਹਨਾਂ ਔਰਤਾਂ ਦੇ ਨਾਮ ਪਤਿਆਂ ਦਾ ਵੀ ਖੁਲਾਸਾ ਕਰਦਾ ਜਿਨ੍ਹਾਂ ਨਾਲ ਉਹਦਾ ਸੰਬੰਧ ਰਿਹਾ ਸੀ। ਗੋਰੀਆਂ, ਕਾਲੀਆਂ, ਏਸ਼ੀਅਨ ਔਰਤਾਂ, ਬੜੀ ਲੰਬੀ ਸੂਚੀ ਸੀ ਉਸ ਕੋਲ। ਉਹਦੇ ਦੋਸਤ ਉਹਦੀਆਂ ਗੱਲਾਂ ਚਟਕਾਰੇ ਲੈ-ਲੈ ਕੇ ਸੁਣਦੇ। ਕਿਸੇ ਤੋਂ ਕੁਝ ਛੁਪਾਉਂਦਾ ਨਹੀਂ ਸੀ ਉਹ। ਕਿਸੇ ਦੀ ਸ਼ਰਮ ਲਿਹਾਜ਼ ਨਹੀਂ ਸੀ ਉਹਨੂੰ। ਆਪਣੇ ਨਿੱਜੀ ਸੰਬੰਧਾਂ ਦਾ ਜ਼ਿਕਰ ਉਹ ਡੰਕੇ ਦੀ ਚੋਟ 'ਤੇ ਕਰਦਾ। ਔਰਤਾਂ ਨੂੰ ਬਦਨਾਮ ਕਰਦਾ, ਉਹਨਾਂ ਦੀ ਖਿੱਲੀ ਉਡਾਉਂਦਾ, ਉਹਨਾਂ ਨਾਲ ਹੋਈ ਐਕਸਪੀਰੀਅੰਸ ਬਾਰੇ ਜਾਣਕਾਰੀ ਦਿੰਦਾ। ਆਪਣੇ ਦੋਸਤਾਂ ਨੂੰ ਇਹ ਵੀ ਦੱਸਦਾ ਹੁੰਦਾ ਸੀ ਕਿ ਉਹ ਕਿਹੜੀ ਤੀਵੀਂ ਉਹਨੇ ਕਿਵੇਂ ਫਸਾਈ ਸੀ, ਉਹਦੇ ਨਾਲ ਕੀ-ਕੀ ਕੀਤਾ ਸੀ। ਜਿਹੜੀ-ਜਿਹੜੀ ਵੀ ਲੋੜ ਹੁੰਦੀ ਉਹ ਪੂਰੀ ਕਰ ਦਿੰਦਾ। ਬਦਲੇ 'ਚ ਇੱਕੋ ਚੀਜ਼ ਚਾਹੀਦੀ ਸੀ ਉਹਨੂੰ, ਉਸ ਔਰਤ ਨਾਲ ਹਮ-ਬਿਸਤਰੀ। ਲੋਕ ਤਾਂ ਇੱਥੋਂ ਤੱਕ ਕਹਿੰਦੇ ਸੀ ਕਿ ਆਪਣੇ ਦੋਸਤਾਂ ਦੀਆਂ ਪਤਨੀਆਂ ਨਾਲ ਵੀ ਉਹਦੇ ਸੰਬੰਧ ਰਹੇ ਸਨ। ਉਹ ਦੋਸਤ ਜਿਨ੍ਹਾਂ ਦੀ ਉਹਨੇ ਕਦੇ ਮਦਦ ਕੀਤੀ ਸੀ। ਦਿਮਾਗੀ ਤੌਰ 'ਤੇ ਬੜਾ ਤੇਜ਼ ਸੀ ਉਹ। ਬ੍ਰਿਟਿਸ਼ ਸਿਸਟਮ ਦੇ ਕਾਨੂੰਨ, ਇਮੀਗ੍ਰੇਸ਼ਨ ਬੈਨੀਫਿਟਸ ਤੇ ਹੋਰ ਕਈ ਮਾਮਲਿਆਂ ਬਾਰੇ ਵਕੀਲਾਂ ਵਰਗੀ ਜਾਣਕਾਰੀ ਸੀ ਉਹਨੂੰ। ਇਸੇ ਗਿਆਨ ਨੂੰ ਵਰਤ ਕੇ ਉਹ ਸਿੱਧੇ-ਸਾਦੇ ਲੋਕ, ਖ਼ਾਸ ਕਰ ਔਰਤਾਂ ਨੂੰ ਮਿੱਠੀਆਂ ਗੋਲੀਆਂ ਦਿੰਦਾ। ਕਿਸੇ ਨਾਲ ਹਮਦਰਦੀ ਦਾ ਨਾਟਕ ਕਰਦਾ, ਕਿਸੇ ਨਾਲ ਪਿਆਰ ਦਾ ਪਾਖੰਡ, ਕਿਸੇ ਦੀ ਮਾਲੀ ਮਦਦ ਕਰ ਦਿੰਦਾ, ਕਿਸੇ ਨੂੰ ਤੋਹਫ਼ੇ ਦੇ ਕੇ ਖ਼ਰੀਦ ਲੈਂਦਾ। ਪੈਸਾ ਖੁੱਲ੍ਹਾ ਸੀ ਉਹਦੇ ਕੋਲ, ਜਿਹਦਾ ਬਹੁਤਾ ਹਿੱਸਾ ਉਹ ਆਪਣੀ ਐਸ਼ ਅਯਾਸ਼ੀ ਤੇ ਔਰਤਾਂ ਉੱਤੇ ਹੀ ਖ਼ਰਚ ਕਰਦਾ ਸੀ। ਸੋਹਣੀਆਂ ਜਵਾਨ ਔਰਤਾਂ ਉਹਦੇ ਚੱਕਰਵਿਊਹ 'ਚ ਬੜੀ ਆਸਾਨੀ ਨਾਲ ਫਸ ਜਾਂਦੀਆਂ। ਉਹਨਾਂ ਨਾਲ ਖੂਬ ਐਸ਼ ਕਰਦਾ, ਨਾਲੇ ਉਹਨਾਂ ਨੂੰ ਵੀ ਖੁਸ਼ ਰੱਖਦਾ। ਇਹ ਜ਼ਿੰਦਗੀ ਸੀ ਉਹਦੀ। ਜੇ ਉਹਦੇ ਜੀਵਨ 'ਚੋਂ ਸ਼ਰਾਬ ਤੇ ਔਰਤ ਨਾ ਹੋਵੇ ਤਾਂ ਸ਼ਾਇਦ ਉਹ ਕਦੋਂ ਦਾ ਮਰ ਜਾਂਦਾ, ਇਹ ਗੱਲ ਉਹ ਖ਼ੁਦ ਕਹਿੰਦਾ ਸੀ। ਕੋਈ ਇੱਜ਼ਤਦਾਰ ਤੇ ਸ਼ਰੀਫ਼ ਬੰਦਾ ਉਹਨੂੰ ਆਪਣੇ ਘਰ ਨਹੀਂ ਸੱਦਦਾ ਸੀ ਵੀ ਪਤਾ ਨਹੀਂ ਕਦੋਂ ਉਹਦੀ ਮੈਲੀ ਨਜ਼ਰ ਉਹਦੇ ਪਰਿਵਾਰ ਦੀ ਕਿਸੇ ਔਰਤ 'ਤੇ ਪੈ ਜਾਵੇ। ਪੂਰੇ ਸ਼ਹਿਰ 'ਚ ਬਦਨਾਮ ਸੀ ਉਹ ਆਪਣੀ ਰੰਗੀਨ ਤਬੀਅਤ ਤੇ ਘਟੀਆ ਚਰਿੱਤਰ ਕਾਰਨ। ਉਹਦੇ ਬਾਰੇ ਕਈ ਕਹਾਣੀਆਂ, ਕਿੱਸੇ ਚੱਲਦੇ ਰਹਿੰਦੇ ਸੀ। ਕਈ ਔਰਤਾਂ ਨਾਲ ਉਹਦੇ ਨਾਜਾਇਜ਼ ਸੰਬੰਧਾਂ, ਉਹਦੇ ਦਿਨ 'ਚ ਹੀ ਸ਼ਰਾਬ ਪੀਣ ਦੀ ਆਦਤ ਤੇ ਸ਼ਰੇਆਮ ਗੰਦੀਆਂ ਅਸ਼ਲੀਲ ਗਾਲ੍ਹਾਂ ਕੱਢਣ ਕਾਰਨ ਆਮ ਬੰਦਾ ਉਹਦੇ ਨੇੜੇ ਨਹੀਂ ਖੜ੍ਹਦਾ ਸੀ। ਪਤਾ ਨਹੀਂ ਕਦੋਂ ਕੀਹਦੀ ਸ਼ਾਮਤ ਆ ਜਾਵੇ, ਕਿਹੜੇ ਵੇਲੇ ਉਹ ਕਿਸੇ ਦੀ ਬੇਇੱਜ਼ਤੀ ਕਰ ਦੇਵੇ, ਕੀਹਦਾ ਜਲੂਸ ਕੱਢ ਦੇਵੇ, ਕੋਈ ਕਹਿ ਨਹੀਂ ਸਕਦਾ ਸੀ। ਉਹਦੀ ਪਤਨੀ ਹਾਲਾਤ ਨਾਲ ਸਮਝੌਤਾ ਕਰ ਚੁੱਕੀ ਸੀ। ਸ਼ੁਰੂ-ਸ਼ੁਰੂ 'ਚ ਤਾਂ ਉਹਨੇ ਕਾਫ਼ੀ ਕੋਸ਼ਿਸ਼ ਕੀਤੀ ਕਿ ਆਪਣੇ ਵਿਗੜੈਲ ਪਤੀ ਨੂੰ ਕਾਬੂ ਕੀਤਾ ਜਾਏ, ਪਰ ਕਿਸ਼ੋਰੀ ਲਾਲ 'ਤੇ ਉਹਦਾ ਕੋਈ ਹੱਥ-ਕੰਡਾ ਨਹੀਂ ਚੱਲਿਆ। ਜਦੋਂ ਕਦੇ ਉਹ ਸ਼ਹਿਰ 'ਚ ਉਹਦੇ ਚਰਿੱਤਰ ਬਾਰੇ ਉੱਡਦੀਆਂ ਅਫ਼ਵਾਹਾਂ ਤੇ ਗੱਲਾਂ ਦਾ ਜ਼ਿਕਰ ਕਰਦੀ ਤਾਂ ਉਹ ਉਲਟਾ ਉਸੇ ਦੇ ਗਲ ਪੈ ਜਾਂਦਾ, "ਸਾਲੀਏ, ਤੂੰ ਪਤਾ ਨਹੀਂ ਕੀਹਦੇ-ਕੀਹਦੇ ਨਾਲ ਖੇਹ ਖਾ ਕੇ ਆਉਂਦੀ ਏਂ ਰੋਜ਼। ਮੇਰੇ ਪਿਓ ਨਾਲ ਫਸੀ ਹੋਈ ਸੀ ਤੂੰ, ਆਪਣੇ ਜੀਜੇ ਨਾਲ ਇਸ਼ਕ ਚੱਲਦਾ ਏ ਤੇਰਾ। ਗੋਰਾ ਬੌਸ ਮਾਈਕਲ ਰੋਜ਼ ਤੈਨੂੰ ਘਰ ਛੱਡਣ ਆਉਂਦਾ ਆਪਣੀ ਕਾਰ 'ਚ ਬਿਠਾ ਕੇ। ਤੇਰੇ ਭਾਣੇ ਮੈਨੂੰ ਕੁਝ ਪਤਾ ਨਹੀਂ। ਮੈਂ ਸੋਚਦਾਂ ਮੈਂ ਕੀ ਲੈਣਾ, ਤੂੰ ਆਪਣੀ ਲਾਈਫ਼ ਇੰਜੌਏ ਕਰ, ਮੈਨੂੰ ਮੇਰੀ ਕਰਨ ਦੇ।
ਮੈਂ ਰੋਕਿਆ ਤੈਨੂੰ ਕਦੇ? ਜਿੱਥੇ ਮਰਜ਼ੀ ਜਾ। ਫਿਰ ਮੈਨੂੰ ਕਿਉਂ ਰੋਕਦੀ ਏਂ ਤੂੰ? Who are you to control my life? If you are not happy with me, you are divorced me. Kishori Lal ਦਾ ਇੱਕੋ ਜਵਾਬ ਹੁੰਦਾ। ਆਪਣੇ ਪਤੀ ਦੇ ਮੂੰਹੋਂ ਇੰਨਾ ਕੁਫ਼ਰ ਸੁਣ ਕੇ ਸ਼ਕੁੰਤਲਾ ਆਪਣੇ ਕੰਨਾਂ 'ਤੇ ਹੱਥ ਰੱਖ ਲੈਂਦੀ, ਹੇ ਪ੍ਰਭੂ, ਕਿਹੜੇ ਪਾਪਾਂ ਦਾ ਫਲ ਮਿਲਿਆ? ਕਿਹੜੇ ਜਨਮ ਦੀ ਸਜ਼ਾ ਦਿੱਤੀ ਐ ਮੈਨੂੰ ਇਸ ਬੰਦੇ ਦੇ ਰੂਪ 'ਚ? ਮੈਂ ਕੀ ਵਿਗਾੜਿਆ ਸੀ? ਇਹਦੇ ਨਾਲੋਂ ਤਾਂ ਮੈਂ ਕੁਆਰੀ ਚੰਗੀ ਰਹਿੰਦੀ। ਉਹ ਰੱਬ ਮੂਹਰੇ ਸਵਾਲ ਕਰਦੀ। ਸਿੱਲੀ ਵੂਮੈਨ, ਕੋਈ ਰੱਬ-ਰੁੱਬ ਨਹੀਂ ਹੁੰਦਾ ਦੁਨੀਆਂ 'ਚ, ਐਵੇਂ ਨਾ ਮੱਥਾ ਮਾਰਿਆ ਕਰ ਦਿਨ ਰਾਤ। ਇੰਗਲੈਂਡ 'ਚ ਆ ਗਈ ਏਂ ਖੁਸ਼ਕਿਸਮਤੀ ਨਾਲ, ਇੰਜੁਆਏ ਕਰ। ਸਾਰਾ ਦਿਨ ਫਾਲਤੂ ਕੰਜਰ ਕਲੇਸ਼ ਪਾਈ ਰੱਖਦੀ ਏਂ। ਜਦੋਂ ਘਰ ਵੜੋ ਉਹੀ ਰੰਡੀ ਰੋਣਾ। ਜੀਅ ਕਰਦਾ ਮੈਂ ਘਰੇ ਹੀ ਨਾ ਆਵਾਂ, ਬਾਹਰ ਹੀ ਸੌਂ ਜਾਇਆ ਕਰਾਂ ਕਿਤੇ ਜਾ ਕੇ। ਗੁੱਸੇ 'ਚ ਆ ਕੇ ਉਹ ਘਰ ਦੇ ਸ਼ੀਸ਼ੇ ਤੇ ਭਾਂਡੇ ਭੰਨ ਦਿੰਦਾ। ਸਮਾਨ ਇੱਧਰ-ਉੱਧਰ ਚੁੱਕ ਕੇ ਮਾਰ ਦਿੰਦਾ, ਦਰਵਾਜ਼ਾ ਭੰਨਦਾ, ਬਾਹਰ ਨਿਕਲ ਜਾਂਦਾ। ਕਈ ਸਾਲ ਇਹ ਡਰਾਮੇ ਚੱਲਦੇ ਰਹੇ। ਆਖ਼ਰ ਸ਼ਕੁੰਤਲਾ ਨੇ ਹਾਰ ਮੰਨ ਲਈ। ਉਹ ਸਮਝ ਗਈ ਸੀ ਕਿ ਉਹਦਾ ਪਤੀ ਸੁਧਰਨ ਵਾਲਾ ਨਹੀਂ ਸੀ। ਜੇ ਕੋਈ ਸਕੀ ਸਹੇਲੀ ਜਾਂ ਕੋਈ ਹੋਰ ਜਾਣੂ ਉਹਨੂੰ ਉਹਦੇ ਪਤੀ ਦੀਆਂ ਆਦਤਾਂ ਬਾਰੇ ਕੁਝ ਦੱਸਦੀ ਤਾਂ ਹੱਥ ਜੋੜ ਕੇ ਮਾਫ਼ੀ ਮੰਗ ਲੈਂਦੀ, ਜਿਵੇਂ ਇਹ ਉਹਦਾ ਹੀ ਕਸੂਰ ਹੋਵੇ। ਦੇਖੋ ਜੀ, ਮੈਂ ਕੀ ਲੈਣਾ ਏ, ਉਹ ਆਪਣਾ ਕਰਮ ਕਰ ਰਿਹਾ ਏ ਤੇ ਮੈਂ ਆਪਣਾ। ਉਹਦੇ ਪਾਪ ਉਹਦੇ ਨਾਲ ਜਾਣਗੇ, ਮੇਰੇ ਪੁੰਨ ਮੇਰੇ ਨਾਲ। ਮੈਂ ਆਪਣਾ ਪਤਨੀ ਧਰਮ ਨਿਭਾ ਰਹੀ ਆਂ, ਆਪਣੇ ਫ਼ਰਜ਼ ਤੋਂ ਪਿੱਛੇ ਨਹੀਂ ਹਟ ਸਕਦੀ ਮੈਂ। ਜੇ ਉਹ ਆਪਣਾ ਪਤੀ ਧਰਮ ਨਹੀਂ ਨਿਭਾ ਰਿਹਾ ਤਾਂ ਮੈਂ ਕੀ ਕਰ ਸਕਦੀ ਆਂ? ਉਹ ਜਾਣੇ ਜਾਂ ਫਿਰ ਉਹ ਔਰਤਾਂ ਜਾਣਨ ਜਿਹੜੀਆਂ ਉਹਦੇ ਨਾਲ ਫਿਰਦੀਆਂ ਨੇ। ਮੈਂ ਤਾਂ ਸਿਰਫ਼ ਇੰਨਾ ਜਾਣਦੀ ਆਂ ਵੀ ਇੱਕ ਚੁੱਪ ਸੌ ਸੁੱਖ, ਹੋਰ ਕੋਈ ਚਾਰਾ ਵੀ ਨਹੀਂ ਹੁੰਦਾ, ਫਜ਼ੂਲ ਘਰ ਤੋੜਨ 'ਚ ਕੋਈ ਫ਼ਾਇਦਾ ਨਹੀਂ। ਨਾਲੇ ਮੇਰੇ 'ਚ ਵੀ ਕਮੀਆਂ ਨੇ, ਮੈਂ ਇਹਨੂੰ ਕੋਈ ਬੱਚਾ ਨਹੀਂ ਦੇ ਸਕੀ। ਪਰ ਇਸ ਆਦਮੀ ਨੇ ਮੈਨੂੰ ਛੱਡਿਆ ਨਹੀਂ, ਜੇ ਚਾਹੁੰਦਾ ਤਾਂ ਦੂਜਾ ਵਿਆਹ ਕਰਵਾ ਸਕਦਾ ਸੀ ਇਹ। ਇਹਦੇ 'ਚ ਵੀ ਕਈ ਗੁਣ ਨੇ, ਮੈਂ ਉਹਨਾਂ ਗੁਣਾਂ ਸਹਾਰੇ ਹੀ ਜ਼ਿੰਦਗੀ ਕੱਟ ਲੈਣੀ ਆ। ਮੈਨੂੰ ਕੁੱਟਦਾ ਨਹੀਂ, ਮਾਰਦਾ ਨਹੀਂ, ਕਦੇ ਕੁਝ ਕਹਿੰਦਾ ਨਹੀਂ, ਅੱਖਾਂ ਓਹਲੇ ਪਹਾੜ ਬੋਲੇ। ਮੇਰੇ ਸਾਹਮਣੇ ਤਾਂ ਨਹੀਂ ਨਾ ਕੁਝ ਕਰਦਾ। ਉਹ ਸਫ਼ਾਈ ਦਿੰਦੀ। ਗੱਲ ਸਹੀ ਵੀ ਸੀ ਉਹਦੀ। ਕਿਸ਼ੋਰੀ ਲਾਲ ਨੇ ਉਹਨੂੰ ਕਦੇ ਕੁਝ ਨਹੀਂ ਕਿਹਾ ਸੀ। ਉਹ ਕੀ ਕਰਦੀ ਸੀ, ਕੀ ਕਮਾਉਂਦੀ ਸੀ, ਕਿੱਥੇ ਖਰਚਦੀ ਸੀ, ਉਹਨੇ ਕਦੇ ਵੀ ਪੁੱਛਿਆ ਨਹੀਂ। ਆਪਣੇ ਪੇਕਿਆਂ ਦੀ ਕਾਫ਼ੀ ਮਾਲੀ ਮਦਦ ਕਰਦੀ ਸੀ ਉਹ ਤੇ ਕਿਸ਼ੋਰੀ ਲਾਲ ਨੇ ਉਹਨੂੰ ਕਦੇ ਨਾ ਰੋਕਿਆ। ਸਮੱਸਿਆ ਉਦੋਂ ਖੜ੍ਹੀ ਹੁੰਦੀ ਸੀ ਜਦੋਂ ਕੋਈ ਉਹਦੇ ਜੀਵਨ 'ਚ ਦਖ਼ਲ-ਅੰਦਾਜ਼ੀ ਕਰਦਾ ਸੀ। ਇਹ ਗੱਲ ਕਿਸ਼ੋਰੀ ਲਾਲ ਦੀ ਬਰਦਾਸ਼ਤ ਤੋਂ ਬਾਹਰ ਸੀ। ਫਿਰ ਭਾਵੇਂ ਕੋਈ ਵੀ ਹੋਵੇ, ਉਹ ਬਖ਼ਸ਼ਦਾ ਨਹੀਂ ਸੀ, ਭਾਵੇਂ ਉਹਦੀ ਪਤਨੀ ਕਿਉਂ ਨਾ ਹੋਵੇ, ਕਿਸੇ ਦੀ ਲਿਹਾਜ਼ ਨਹੀਂ ਕਰਦਾ ਸੀ ਉਹ। ਉਸ ਬੰਦੇ ਦਾ ਜੀਣਾ ਦੁੱਭਰ ਕਰ ਦਿੰਦਾ ਜੋ ਉਹਦੀ ਨਿੱਜੀ ਜ਼ਿੰਦਗੀ 'ਚ ਖ਼ਲਲ ਪਾਉਣ ਦੀ ਕੋਸ਼ਿਸ਼ ਵੀ ਕਰਦਾ ਸੀ। ਆਪਣੇ ਭਾੜੇ ਦੇ ਗੁੰਡਿਆਂ ਤੋਂ ਉਹਨਾਂ ਦੀਆਂ ਗੱਡੀਆਂ ਭੰਨਵਾ ਦਿੰਦਾ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤੁੜਵਾ ਦਿੰਦਾ। ਉਹਨਾਂ ਦੇ ਬਦਮਾਸ਼ ਸ਼ਾਗਿਰਦ ਇਹੋ ਜਿਹੇ ਲੋਕਾਂ ਦੇ ਘਰਾਂ 'ਚ ਫ਼ੋਨ ਕਰਕੇ ਗੰਦੀਆਂ ਗਾਲ੍ਹਾਂ ਕੱਢਦੇ, ਉਹਨਾਂ ਦੀਆਂ ਔਰਤਾਂ ਬਾਰੇ ਬੁਰਾ-ਭਲਾ ਕਹਿੰਦੇ। ਡਰ ਦਾ ਮਾਰਾ ਕੋਈ ਉਹਦੇ ਖ਼ਿਲਾਫ਼ ਮੂੰਹ ਤੱਕ ਨਹੀਂ ਸੀ ਖੋਲ੍ਹਦਾ। ਇੰਡੀਆ ਵਾਲੀ ਦਾਦਾਗਿਰੀ ਉਹਨੇ ਇੰਗਲੈਂਡ 'ਚ ਵੀ ਜਾਰੀ ਰੱਖੀ ਹੋਈ ਸੀ। ਕਿਸੇ ਦੀ ਕੀ ਮਜਾਲ ਉਹਦੇ ਨਾਲ ਕੋਈ ਪੰਗਾ ਲੈ ਸਕੇ। ਸ਼ਕੁੰਤਲਾ ਕੋਲ ਅਕਸਰ ਉਹਦੀ ਬਦਮਾਸ਼ੀ ਤੇ ਪਰਾਈਆਂ ਔਰਤਾਂ ਨਾਲ ਸੰਬੰਧਾਂ ਬਾਰੇ ਖ਼ਬਰਾਂ ਆਉਂਦੀਆਂ ਰਹਿੰਦੀਆਂ। ਕਈ ਵਾਰੀ ਉਹ ਖ਼ੁਦ ਵੀ ਉਹਨੂੰ ਰੰਗੇ ਹੱਥੀਂ ਦੂਜੀਆਂ ਔਰਤਾਂ ਨਾਲ ਰੰਗਰਲੀਆਂ ਮਨਾਉਂਦਿਆਂ ਫੜ ਚੁੱਕੀ ਸੀ, ਪਰ ਉਹ ਆਪਣਾ ਗੁਨਾਹ ਕਬੂਲਣ ਦੀ ਬਜਾਏ ਉਹਨੂੰ ਹੀ ਅਪਰਾਧ ਭਾਵਨਾ 'ਚ ਜਕੜ ਦਿੰਦਾ, ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ। ਉਹ, "ਸਾਲੀਏ, ਤੂੰ ਮੇਰਾ ਪਿੱਛਾ ਕਰਦੀ ਏਂ? ਮੈਂ ਤਾਂ ਇੱਥੇ ਕੰਮ ਆਇਆ ਸੀ। ਤੈਨੂੰ ਯਕੀਨ ਨਹੀਂ ਮੇਰੇ 'ਤੇ? ਲੋਕਾਂ 'ਤੇ ਵਿਸ਼ਵਾਸ ਕਰਦੀ ਏਂ ਤੂੰ? ਕਿਹੋ ਜਿਹੀ ਪਤਨੀ ਏਂ ਤੂੰ?" ਉਹ ਉਹਨੂੰ ਹੀ ਗ਼ਲਤ ਸਿੱਧ ਕਰ ਦਿੰਦਾ ਤੇ ਉਹ ਵਿਚਾਰੀ ਕਲੇਸ਼ ਤੋਂ ਡਰਦੀ ਚੁੱਪ ਕਰ ਜਾਂਦੀ। ਫਿਰ ਉਹ ਆਪਣੇ ਯਾਰਾਂ-ਦੋਸਤਾਂ 'ਚ ਬਹਿ ਕੇ ਬੜੇ ਫ਼ਖ਼ਰ ਨਾਲ ਦੱਸਦਾ ਕਿ ਕਿਵੇਂ ਉਹਦੀ ਪਤਨੀ ਨੇ ਅਚਾਨਕ ਛਾਪਾ ਮਾਰ ਕੇ ਉਹਨੂੰ ਕਿਸੇ ਹੋਰ ਔਰਤ ਨਾਲ ਇਤਰਾਜ਼ਯੋਗ ਹਾਲਤ 'ਚ ਫੜਿਆ ਸੀ। ਉਹਦੇ ਦੋਸਤ ਹੈਰਾਨ ਹੁੰਦੇ ਕਿ ਉਹਦਾ ਵਿਆਹ ਕਿਵੇਂ ਬਚਿਆ ਸੀ ਹੁਣ ਤੱਕ। "ਮੈਂ ਕੀ ਇਕੱਲਾ ਫੜਿਆ ਗਿਆਂ? ਕੈਨੇਡੀ ਤੋਂ ਲੈ ਕੇ ਕਲਿੰਟਨ ਤੱਕ ਸਭ ਫੜੇ ਜਾ ਚੁੱਕੇ ਨੇ। ਇਸ ਹਮਾਮ 'ਚ ਸਭ ਨੰਗੇ ਨੇ," ਉਹ ਕਹਿੰਦਾ ਤੇ ਸਭ ਠਹਾਕਾ ਮਾਰ ਕੇ ਹੱਸਦੇ। ਬੁੱਢਾ ਹੋ ਗਿਆ ਸੀ ਉਹ, ਪਰ ਉਮੰਗਾਂ ਹਜੇ ਵੀ ਜਵਾਨ ਸੀ ਉਹਦੀਆਂ। ਸਰੀਰ ਜਵਾਬ ਦੇ ਰਿਹਾ ਸੀ, ਪਰ ਉਹਨੇ ਹਾਰ ਨਹੀਂ ਮੰਨੀ ਸੀ। ਜਿਨਸੀ ਤਾਕਤ ਪ੍ਰਾਪਤ ਕਰਨ ਲਈ ਦਵਾਈਆਂ ਖਾਂਦਾ ਸੀ ਉਹ। ਦਿਨ 'ਚ ਕਈ ਵਾਰ ਜਿਨਸੀ ਖੇਡ ਖੇਡਦਾ ਉਹ। ਜੇ ਅਜਿਹਾ ਨਾ ਕਰ ਸਕਦਾ ਤਾਂ ਇੱਕ ਅਚਵੀ ਜਿਹੀ ਲੱਗੀ ਰਹਿੰਦੀ ਉਹਨੂੰ। ਬਗ਼ੈਰ ਕਾਰਨ ਗੁੱਸਾ ਚੜ੍ਹਦਾ, ਜਣੇ-ਖਣੇ ਨਾਲ ਖੈਬੜਦਾ, ਫਿਰ ਕੁਝ ਵੀ ਚੰਗਾ ਨਹੀਂ ਲੱਗਦਾ ਸੀ ਤੇ ਜਦੋਂ ਆਪਣੇ ਅੰਦਰਲੀ ਉਤੇਜਨਾ ਦੇ ਤੂਫ਼ਾਨ ਨੂੰ ਬਾਹਰ ਕੱਢ ਦਿੰਦਾ ਤਾਂ ਕਿਸੇ ਸ਼ਾਂਤ ਸਮੁੰਦਰ ਵਾਂਗ ਹੋ ਜਾਂਦਾ। ਕਿਸੇ ਨੂੰ ਪਤਾ ਨਹੀਂ ਲੱਗਦਾ ਸੀ ਕਿ ਉਹ ਕਿੰਨ੍ਹਾਂ ਮਾਨਸਿਕ ਤੇ ਸਰੀਰਕ ਚੱਕਰਵਾਤਾਂ 'ਚੋਂ ਲੰਘਦਾ ਸੀ। ਸ਼ਾਇਦ ਉਹ ਖ਼ੁਦ ਵੀ ਨਹੀਂ ਜਾਣਦਾ ਸੀ। ਹਾਂ, ਇੰਨਾ ਉਹਨੂੰ ਜ਼ਰੂਰ ਪਤਾ ਸੀ ਕਿ ਔਰਤ ਉਹਦੀ ਸਭ ਤੋਂ ਵੱਡੀ ਕਮਜ਼ੋਰੀ ਸੀ। ਇਸ ਕਮਜ਼ੋਰੀ ਦਾ ਲਾਭ ਅਕਸਰ ਔਰਤਾਂ ਉਠਾਉਂਦੀਆਂ ਰਹੀਆਂ ਸੀ। ਉਹਦੇ ਇੱਕ ਫ਼ੋਨ 'ਤੇ ਭੱਜੀਆਂ ਆਉਂਦੀਆਂ, ਘੰਟਾ ਦੋ ਘੰਟੇ ਉਸ ਨਾਲ ਗੁਜ਼ਾਰਦੀਆਂ, ਜੇਬਾਂ ਭਰ ਕੇ ਲੈ ਜਾਂਦੀਆਂ। ਉਹਨੂੰ ਕੋਈ ਫ਼ਰਕ ਨਹੀਂ ਸੀ ਪੈਂਦਾ। ਔਰਤਾਂ 'ਤੇ ਪੈਸਾ ਖ਼ਰਚਦਾ ਉਹ ਸੋਚਦਾ ਨਹੀਂ ਸੀ। ਆਪਣੇ ਬੈਂਕਾਂ ਦੇ ਕ੍ਰੈਡਿਟ ਕਾਰਡ ਤੱਕ ਉਹਨਾਂ ਨੂੰ ਦੇ ਦਿੰਦਾ ਸ਼ਾਪਿੰਗ ਕਰਨ ਲਈ, ਹੌਲੀਡੇ ਲਈ ਲੈ ਜਾਂਦਾ। ਪੈਰਿਸ, ਰੋਮ, ਸਪੇਨ, ਪਤਾ ਨਹੀਂ ਹੋਰ ਕਿੰਨੇ ਮੁਲਕ ਉਹ ਇਹੋ ਜਿਹੀਆਂ ਔਰਤਾਂ ਨਾਲ ਘੁੰਮ ਚੁੱਕਿਆ ਸੀ। ਉੱਥੇ ਜਾ ਕੇ ਸ਼ਾਨਦਾਰ ਹੋਟਲਾਂ 'ਚ ਠਹਿਰਦਾ, ਆਪਣੀਆਂ ਸਾਥਣਾਂ ਦੀਆਂ ਮੰਗਾਂ ਤੇ ਰੀਝਾਂ ਪੂਰੀਆਂ ਕਰਦਾ, ਜ਼ਿੰਦਗੀ ਦਾ ਲੁਤਫ਼ ਉਠਾਉਂਦਾ। ਆਪਣੀ ਪਤਨੀ ਕੋਲ ਬਹਾਨਾ ਬਣਾਉਂਦਾ ਕਿ ਉਹ ਬਿਜ਼ਨਸ ਦੇ ਸਿਲਸਿਲੇ 'ਚ ਬਾਹਰ ਚੱਲਿਆ। ਉਹਦੀ ਸਿੱਧੀ-ਸਾਦੀ ਪਤਨੀ ਨੂੰ ਉਹਦੇ 'ਤੇ ਯਕੀਨ ਕਰਨਾ ਪੈਂਦਾ ਸੀ। ਜੇ ਨਾ ਵੀ ਕਰਦੀ ਤਾਂ ਵੀ ਉਹਦਾ ਉਹ ਕੀ ਵਿਗਾੜ ਸਕਦੀ ਸੀ? ਕਈ ਵਾਰ ਉਹਨੂੰ ਪਤਾ ਲੱਗ ਵੀ ਜਾਂਦਾ ਕਿ ਉਹਦਾ ਪਤੀ ਉਸ ਨਾਲ ਧੋਖਾ ਕਰ ਰਿਹਾ ਸੀ। ਸਬੂਤ ਮਿਲ ਜਾਂਦੇ ਸੀ ਕਿ ਉਹ ਕਿੱਥੇ ਗਿਆ ਸੀ ਤੇ ਕਿਹੜੇ ਕੰਮ। ਪਰ ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੁੰਦੀ, ਸੋਚ ਕੇ ਉਹ ਖ਼ੁਦ ਨੂੰ ਤਸੱਲੀ ਦੇ ਲੈਂਦੀ। ਮੈਂ ਤਾਂ ਹਾਲੇ ਬਹੁਤ ਚੰਗਾ ਹਾਂ, ਤੂੰ ਬਾਹਰ ਜਾ ਕੇ ਵੇਖ ਕਿਵੇਂ ਕਈ ਬੰਦੇ ਮਿਲ ਕੇ ਇਕੱਠੇ ਤੀਵੀਆਂ ਸਾਂਝੀਆਂ ਕਰਦੇ ਨੇ, ਆਪਣੀਆਂ ਔਰਤਾਂ ਆਪਸ 'ਚ ਬਦਲਦੇ ਨੇ, ਇੱਕ ਦੂਜੇ ਨੂੰ ਬਿਜ਼ਨਸ 'ਚ ਪ੍ਰੋਫਿਟ ਦਿੰਦੇ ਨੇ, ਆਪਣੇ ਰਿਲੇਸ਼ਨਸ਼ਿਪ ਨੂੰ ਸਟਰੋਂਗ ਬਣਾਉਂਦੇ ਨੇ। ਪਰ ਤੂੰ ਸਾਰਾ ਦਿਨ ਪਾਪ-ਪੁੰਨ ਦਾ ਰਾਗ ਲਾਈ ਰੱਖਦੀ ਏਂ। ਉਹਨੂੰ ਕਹਿੰਦਾ, ਔਰਤਾਂ ਸਾਂਝੀਆਂ ਕਰਨ ਵਾਲੇ ਮਰਦ ਇਹੋ ਜਿਹੇ ਕੁੱਤੇ ਹੁੰਦੇ ਨੇ ਜਿਹੜੇ ਇੱਕੋ ਹਾਂਡੀ 'ਚ ਮੂੰਹ ਮਾਰਦੇ ਨੇ। ਉਹ ਗੁੱਸੇ 'ਚ ਬੋਲੀ, ਪਰ ਕੁੱਤੇ ਨੂੰ ਕੋਈ ਫ਼ਰਕ ਨਹੀਂ ਪੈਂਦਾ ਹਾਂਡੀ ਇਕੱਲੇ ਦੀ ਹੋਵੇ ਜਾਂ ਸਾਂਝੀ, ਬੱਸ ਮਾਸ ਮਿਲ ਜੇ ਉਹਨੂੰ ਤੇ ਸਵਾਦ ਆ ਜਾਏ। ਤੇ ਉਹ ਆਪਣੀ ਪਤਨੀ ਦੀ ਗੱਲ 'ਤੇ ਹੱਸਦਾ, ਰਾਮ-ਰਾਮ, ਤੇਰੇ ਨਾਲ ਗੱਲਾਂ ਕਰਕੇ ਪਾਪਾਂ ਦੀ ਭਾਗੀ ਬਣਦੀ ਆਂ ਮੈਂ ਵੀ। ਉਹ ਮੱਥੇ 'ਤੇ ਹੱਥ ਮਾਰਦੀ, ਇੰਜੁਆਏ, ਇੰਜੁਆਏ ਹੀ ਤਾਂ ਲਾਈਫ਼ ਹੈ। Silly woman, what's wrong with having sex, tell me? ਉਹ ਪੁੱਛਦਾ। Life is not just for enjoying, it's some meaning for me. ਉਹਨੂੰ ਜ਼ਿੰਦਗੀ ਦੇ ਆਦਰਸ਼ ਸਮਝਾਉਂਦੀ ਤੇ ਕਿਸ਼ੋਰੀ ਲਾਲ ਉਹਦਾ ਮਜ਼ਾਕ ਉਡਾਉਂਦਾ। ਧੰਨਵਾਦ।